ਅੱਜ ਭੰਗਾਲਾ ਮੰਡੀ ਦੇ ਵਿੱਚ ਸਰਕਾਰ ਦੇ ਹੁਕਮਾਂ ਦੇ ਮੁਤਾਬਕ 1 ਅਕਤੂਬਰ 2024 ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦੇ ਜਿਹੜੇ ਦਾਅਵੇ ਸਨ, ਉਹ ਮੰਡੀ ਦੇ ਵਿੱਚ ਖੜੀਆਂ ਕਿਸਾਨਾਂ ਦੀਆਂ ਟਰਾਲੀਆਂ ਦੇਖ ਕੇ ਇੱਦਾਂ ਮਹਿਸੂਸ ਹੋ ਰਿਹਾ ਕਿ ਬਿਲਕੁਲ ਉਹ ਖੋਖਲੇ ਸਾਬਤ ਹੋ ਰਹੇ ਹਨ। ਅੱਜ ਕਿਸਾਨ ਜਿਹੜਾ ਭੰਗਾਲਾ ਮੰਡੀ ਦੇ ਵਿੱਚ ਜਿਹੜਾ ਪਿਛਲੇ 2 ਦਿਨਾਂ ਤੋਂ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਟਰਾਲੀਆਂ ਕਿਸੇ ਵਿਸ਼ੇਸ਼ ਕਾਰਨ ਦੇ ਕਾਰਨ ਉਹ ਡਿਸਪਿਊਟ, ਨਾ ਤਾਂ ਕਿਸਾਨਾਂ ਨੂੰ ਪਤਾ, ਨਾ ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈ ਕਿ ਕੀ ਡਿਸਪਿਊਟ ਹੈ ਆੜ੍ਹਤੀਆਂ ਜਾਂ ਸ਼ੈਲਰ ਓਨਰਸ ਦਾ, ਪਰ ਖੱਜਲ ਖੁਆਰੀ ਜਿਹੜੀ ਆ ਉਹ ਕਿਸਾਨੀ ਦੀ ਹੋ ਰਹੀ ਹੈ, ਜਿਹੜੀ ਲਗਾਤਾਰ ਬਹੁਤ ਸਮੇਂ ਤੋਂ ਘਾਟੇ ਦੇ ਵਿੱਚ ਚੱਲ ਰਹੀ ਹੈ। ਔਰ ਕਿਸਾਨ ਦੀ ਹਾਲਤ ਜਿਹੜੀ ਹੈ ਇਸ ਵੇਲੇ ਬਹੁਤ ਮਾੜੀ ਹੈ, ਕਰਜ਼ੇ 'ਚ ਡੁੱਬਿਆ ਉਹ, ਝੋਨਾ ਉਹਦਾ ਜਿਹੜਾ ਮੰਡੀਆਂ 'ਚ ਵਿਕ ਨਹੀਂ ਰਿਹਾ ਅਤੇ ਟਰਾਲੀਆਂ ਜਿਹੜੀਆਂ ਉਹਦੀਆਂ ਭਰ ਕੇ ਜਿਹੜੀਆਂ 14 ਮੋਸਟਰ ਦੀਆਂ ਉਹ ਖੜ੍ਹੀਆਂ, ਮਾਲ ਕੋਈ ਉਤਾਰਦਾ ਨਹੀਂ ਪਿਆ। ਸਰਕਾਰ ਦੇ ਦਾਅਵੇ ਜਿਹੜੇ ਹੈ ਉਹ ਪਤਾ ਨਹੀਂ ਖੋਖਲੇ ਹੀ ਸਾਬਤ ਹੋ ਰਹੇ ਹੈ। ਪ੍ਰਸ਼ਾਸਨ ਕਿੱਥੇ ਕਿਸ ਕੁੰਭਕਰਨੀ ਨੀਂਦ ਸੁੱਤਾ ਜਿਹੜਾ ਇੱਥੇ ਆ ਕੇ ਦੇਖਦਾ ਨਹੀਂ ਪਿਆ ਕਿ ਕੀ ਕਾਰਨ ਆ। ਉਹਨਾਂ ਕਾਰਨਾਂ ਨੂੰ ਲੱਭ ਕੇ ਜੇ ਕਿਸੇ ਦੀ ਕੋਈ ਕਿਸੇ ਨਾਲ ਕੋਈ ਸਮੱਸਿਆ ਹੈ ਤਾਂ ਉਸ ਸਮੱਸਿਆ ਨੂੰ ਜਿਹੜਾ ਹੱਲ ਕਰਕੇ ਅਤੇ ਕਿਸਾਨਾਂ ਦੀ ਜਿਹੜੀ ਹੁੰਦੀ ਖੱਜਲ ਖੁਆਰੀ ਆ ਉਹਨੂੰ ਬੰਦ ਕਰਕੇ ਅਤੇ ਮੰਡੀ ਨੂੰ ਜਿਹੜਾ ਸੁਚਾਰੂ ਢੰਗ ਨਾਲ ਚਲਾ ਕੇ ਕਿਸਾਨ ਨੂੰ ਜਿਹੜਾ ਕਰਜ਼ੇ ਦੀ ਗਰਤ 'ਚ ਡੁੱਬਿਆ ਉਹਨੂੰ ਇਸ ਦਲਦਲ 'ਚੋਂ ਕੱਢ ਕੇ ਉਹਨੂੰ ਥੋੜ੍ਹੀ ਰਾਹਤ, ਜਿਹੜਾ ਉਹਦਾ ਪੁੱਤਾਂ ਵਾਂਗੂ ਫਸਲ ਜਿਹੜੀ ਆ ਉਹਨੂੰ ਪਾਲੀ ਹੋਈ, ਉਹਨੂੰ ਉਹਦੀ ਖਰੀਦ ਜਿਹੜੀ ਸ਼ੁਰੂ ਕਰਵਾ ਕੇ, ਪ੍ਰੋਕਿਉਰਮੈਂਟ ਕਰਵਾ ਕੇ ਅਤੇ ਉਹਨੂੰ ਰਾਹਤ ਪ੍ਰਦਾਨ ਕੀਤੀ ਜਾਵੇ। ਹੁਣ ਕਾਫੀ ਕਿਸਾਨ ਵੀ ਵਿਚਾਰੇ ਜਿਹੜੇ ਆ ਪਿਛਲੇ 2 ਦਿਨਾਂ ਤੋਂ ਮੰਡੀ ਦੇ ਵਿੱਚ ਜਿਹੜੀ ਖੱਜਲ ਖੁਆਰੀ ਲਈ ਬੈਠੇ ਆ ਵਿਚਾਰੇ, ਕਾਫੀ ਦਿਨਾਂ ਤੋਂ ਇਹਨਾਂ ਦੀ ਜਿਹੜੀ ਖੱਜਲ ਖੁਆਰੀ ਸੀ, ਜਿਹੜਾ ਇਹਨਾਂ ਨੇ ਮਾਲ ਆਪਣੀਆਂ ਟਰਾਲੀਆਂ ਕਿਸਾਨਾਂ ਨੇ ਜਿਹੜੀਆਂ ਭਰੀਆਂ ਹੋਈਆਂ ਹਨ ਔਰ ਵਿਚਾਰੇ ਬੜੇ ਨਮੋਸ਼ੀ ਦੀ ਹਾਲਤ ਵਿੱਚ ਬੈਠੇ ਆ ਔਰ ਉਡੀਕ ਕਰ ਰਹੇ ਆ ਪ੍ਰਸ਼ਾਸਨ ਦੀ ਕਿ ਕਦੋਂ ਸਰਕਾਰ ਜਿਹੜੀ ਹੈ ਉਹ ਇਹਨਾਂ ਦੀ ਆਵਾਜ਼ ਜਿਹੜੀ ਹੈ ਸੁਣ ਕੇ ਅਤੇ ਇਹਨਾਂ ਨੂੰ ਜਿਹੜਾ ਇਹਨਾਂ ਦੀ ਪੁੱਤਾਂ ਵਾਂਗੂ ਪਾਲੀ ਜਿਹੜੀ ਫਸਲ ਹੈ ਉਹਦਾ ਕੋਈ ਹੱਲ ਕੱਢ ਕੇ ਉਹਦੀ ਪ੍ਰੋਕਿਉਰਮੈਂਟ ਕਰਵਾ ਕੇ ਉਹਦੀ ਲਿਫਟਿੰਗ ਕਰਵਾਵੇ, ਇਹਨਾਂ ਦੀਆਂ ਟਰਾਲੀਆਂ ਖਾਲੀ ਕਰਵਾਉਣ, ਤਾਂ ਜੋ ਇਹ ਵਿਚਾਰੇ ਆਪਣਾ ਝੋਨਾ ਵੇਚ ਕੇ ਜਿਹੜਾ ਆਪਣੇ ਘਰਾਂ ਨੂੰ ਜਾਣ। ਹਾਂਜੀ, ਸਾਡੇ ਨਾਲ ਕਿਸਾਨ ਆਗੂ ਜਿਹੜੇ ਪਗਲੀ ਸੰਭਾਲ ਜੱਟਾ ਲਹਿਰ ਮੁਕੇਰੀਆਂ ਦੇ ਪ੍ਰਧਾਨ ਹਨ, ਸ਼੍ਰੀ ਬਿੱਲਾ ਜੀ, ਸਰਦਾਰ ਬਿੱਲਾ ਜੀ, ਮੈਂ ਉਹਨਾਂ ਤੋਂ ਪੁੱਛਾਂਗਾ ਕੋਈ ਸਵਾਲ ਜਿਹੜੇ ਹੈਗੇ ਆ। ਬਿੱਲਾ ਜੀ, ਤੁਹਾਡਾ ਸਭ ਤੋਂ ਪਹਿਲੇ ਤੇ ਸਾਡੇ ਇੱਥੇ ਚੈਨਲ ਤੇ ਬੜਾ ਸਵਾਗਤ ਹੈ। ਤੇ ਹੁਣ ਤੁਸੀਂ ਦੱਸੋ ਵੀ ਕੀ ਕਾਰਨ ਹੈਗਾ ਮੰਡੀ ਦੇ ਵਿੱਚ ਜਿਹੜੀਆਂ ਟਰਾਲੀਆਂ ਭਰੀਆਂ ਖੜੀਆਂ, ਸਰਕਾਰ ਤੇ ਇੱਕ ਪਾਸੇ ਕਹਿੰਦੀ ਹੈ ਵੀ 1 ਤਰੀਕ ਤੋਂ ਜਿਹੜੀ ਹੈ ਸਰਕਾਰੀ ਖਰੀਦ ਜਿਹੜੀ ਆ ਉਹ ਨਿਰਵਿਘਨ ਜਿਹੜੀ ਹੈਗੀ ਆ ਸ਼ੁਰੂ ਹੋ ਜਾਏਗੀ। ਮੈਨੂੰ ਤੇ ਅਜੇ ਤੱਕ ਇਹ ਜਿਹੜਾ ਸਾਰਾ ਮਾਹੌਲ ਦੇਖ ਕੇ ਜਾਂ ਤੁਹਾਡੇ ਆ ਬੰਦੇ ਜਿਹੜੇ ਬੈਠੇ ਦੇਖ ਕੇ ਲੱਗ ਰਿਹਾ ਕਿ ਜਿਹੜੀ ਖਰੀਦ ਜਿਹੜੀ ਆ ਉਹ ਜਿਹੜੀ ਅਜੇ ਤੱਕ ਸ਼ੁਰੂ ਨਹੀਂ ਹੋਈ, ਮਾਲ ਕਿਉਂ ਨਹੀਂ ਉਤਰ ਰਿਹਾ? ਪਹਿਲਾ ਸਵਾਲ ਤੇ ਇਹ ਹੈਗਾ।
ਦੇਖੋ ਜੀ, ਅਸੀਂ ਅੱਜ ਸਵੇਰ ਤੋਂ ਹੀ ਟਰਾਲੀਆਂ ਲੈ ਕੇ ਭੰਗਾਲੇ ਦਾਣਾ ਮੰਡੀ ਦੇ ਵਿੱਚ ਬੈਠੇ ਹਾਂ। ਪਗੜੀ ਸੰਭਾਲ ਜੱਟਾ ਲਹਿਰ ਨੇ ਇੱਕ ਕਾਲ ਦਿੱਤੀ ਸੀ ਕਿ ਸਾਰੀਆਂ ਜਿੰਨੀਆਂ 16 ਮੰਡੀਆਂ mukerian ਦੀਆਂ, ਉਹਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਆਪਣੇ ਮੰਡੀਆਂ ਦੇ ਵਿੱਚ ਦਾਣਾ ਲੈ ਕੇ ਕਿਸਾਨ ਪਹੁੰਚਣ। ਤੇ ਅਸੀਂ ਅੱਜ ਸਵੇਰ ਤੋਂ ਹੀ ਇੱਥੇ ਪਹਿਰਾ ਦੇ ਰਹੇ ਹਾਂ। ਪ੍ਰਸ਼ਾਸਨ ਵੀ ਆਇਆ, ਲੇਕਿਨ ਕੋਈ ਵੀ ਸਾਰਥਕ ਜਿਹੜਾ ਹੱਲ ਨਹੀਂ ਨਿਕਲ ਰਿਹਾ। ਹੁਣ ਥੋੜ੍ਹਾ ਜਿਹਾ ਸਾਨੂੰ ਪਤਾ ਲੱਗਾ ਕਿ ਸਾਡੀ ਮੰਡੀ ਦੇ ਵਿੱਚ ਜਿਹੜਾ ਉਹ ਬਾਰਦਾਨਾ ਜਿਹੜਾ ਆਇਆ ਤੇ ਇੰਸਪੈਕਟਰ ਸਾਹਿਬ ਆਏ ਆ, ਲੇਕਿਨ ਉਹ ਆੜ੍ਹਤੀਆਂ ਨਾਲ ਜਿਹੜਾ ਉਹ ਮੀਟਿੰਗ ਕਰ ਰਹੇ ਆ। ਸਾਡੇ ਤੱਕ ਕੋਈ ਹਜੇ ਪਹੁੰਚ ਨਹੀਂ ਹੋਈ। ਕੀ ਬਣੇਗਾ, ਕੀ ਇਹ ਦਾਣਾ ਲੱਥੇਗਾ ਜਾਂ ਇਹ ਦਾਣਾ ਵਿਕੇਗਾ, ਇਹਦੇ ਬਾਰੇ ਅਸੀਂ ਅਜੇ ਕੁਝ ਨਹੀਂ ਕਹਿ ਸਕਦੇ। ਲੇਕਿਨ ਇੰਨੀ ਚੇਤਾਵਨੀ ਅਸੀਂ ਸਰਕਾਰ ਨੂੰ ਦੇ ਦਿੰਦੇ ਹਾਂ ਕਿ ਜੇ ਤੁਸੀਂ ਇਹ ਸਾਡੀਆਂ ਜਿਹੜੀਆਂ ਢੇਰੀਆਂ ਨਾ ਭਰਾਈਆਂ, ਸਾਡਾ ਝੋਨਾ ਨਾ ਭਰਾਇਆ, ਖਰੀਦ ਨਾ ਸ਼ੁਰੂ ਕੀਤੀ, ਤੇ ਅਸੀਂ ਪਗੜੀ ਸੰਭਾਲ ਜੱਟਾ ਲਹਿਰ ਤੇ ਕੰਢੀ ਕਿਸਾਨ ਕਮੇਟੀ ਤੇ ਭਰਾਤਰੀ ਜਥੇਬੰਦੀਆਂ ਜਿਹੜੀਆਂ, ਉਹ ਇੱਕ ਤਕੜਾ ਐਕਸ਼ਨ ਜਿਹੜਾ ਅੱਜ ਰਾਤ ਨੂੰ ਉਲੀਕਾਂਗੇ ਔਰ ਉਹਨੂੰ ਕੱਲ੍ਹ ਅਸੀਂ ਲਾਗੂ ਕਰਾਂਗੇ।
ਇਹ ਦੂਸਰਾ ਸਵਾਲ ਮੇਰਾ ਬਿੱਲਾ ਜੀ ਤੁਹਾਡੇ ਕੋਲੋਂ ਇਹ ਹੈਗਾ ਕਿ ਕੀ ਕਾਰਨ ਹੈ, ਕੀ ਡਿਸਪਿਊਟ ਹੈ ਉਹ ਜਿਹੜਾ ਜਿਹਦੇ ਕਾਰਨ ਇਹ ਜਿਹੜਾ ਮਾਲ ਜਿਹੜਾ ਉਹਨੂੰ ਉਤਾਰਿਆ ਵੀ ਨਹੀਂ ਜਾ ਰਿਹਾ, ਕਿਉਂਕਿ ਟਰਾਲੀਆਂ ਦੇ ਵਿੱਚ ਪਿਆ ਮੋਇਸਚਰ ਇਹਦਾ 14 ਤੋਂ ਲਗਭਗ ਘੱਟ ਹੀ ਹੈ, ਇਸ ਵੇਲੇ ਫਸਲ ਪੱਕੀ ਪਈ ਹੈ, ਬਿਲਕੁਲ ਸੁੱਕੀ ਹੈ, ਉਹਨੂੰ ਉਤਾਰਨ 'ਚ ਜਾਂ ਕੀ ਰੇੜਕਾ ਹੈਗਾ ਆੜ੍ਹਤੀਆਂ ਜਾਂ ਸੈਲਰ ਐਸੋਸੀਏਸ਼ਨ ਦਾ ਜਿਹਦੇ ਕਾਰਨ ਇਹ ਜਿਹੜੀ ਖੱਜਲ ਖੁਆਰੀ ਹੋ ਰਹੀ ਹੈ?
ਦੇਖੋ ਜੀ, ਆੜ੍ਹਤੀਏ ਕਹਿੰਦੇ ਆ ਵੀ ਸਾਡੀ ਜਿਹੜੀ ਹੈ ਆੜ੍ਹਤ ਤੋਂ ਘੱਟ ਹੈ, ਸਾਨੂੰ ਇਹ ਆੜ੍ਹਤ 25 ਸਾਲ ਤੋਂ ਮਿਲ ਰਹੀ ਆ, ਸਾਨੂੰ ਆੜ੍ਹਤ ਵਧਾਉਣੀ ਚਾਹੀਦੀ ਹੈ। ਅਸੀਂ ਇਹਨਾਂ ਨੂੰ ਕਿਹਾ ਵੀ ਆੜ੍ਹਤ ਤੇ ਅਸੀਂ ਨਹੀਂ ਬਣਾਉਣੀ, ਇਹ ਸਰਕਾਰ ਨੇ ਵਧਾਉਣੀ ਆ, ਤੁਸੀਂ ਸਰਕਾਰ ਨਾਲ ਗੱਲ ਕਰੋ। ਇਹ ਹੁਣ ਸ਼ੈਲਰ ਮਾਲਕਾਂ ਦੀ ਤੇ ਇਹਨਾਂ ਦੀ ਪਤਾ ਨਹੀਂ ਕੀ ਮਿਲੀ ਭੁਗਤ ਹੈ। ਇਹਨਾਂ ਨੇ ਕੱਲ੍ਹ ਸਾਡੀਆਂ ਟਰਾਲੀਆਂ ਮੰਡੀ ਦੇ ਵਿੱਚੋਂ ਬਾਹਰ ਵੀ ਕਢਾਈਆਂ, ਜਿਸ ਦਾ ਅੱਜ ਅਸੀਂ ਐਕਸ਼ਨ ਲੈ ਕੇ ਤੇ ਇਹ ਮੰਡੀ ਦੇ ਵਿੱਚ ਦੁਬਾਰਾ ਟਰਾਲੀਆਂ ਅਸੀਂ ਲੈ ਕੇ ਆਏ ਹਾਂ ਔਰ ਅੱਜ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਡੀਆਂ ਟਰਾਲੀਆਂ ਬਾਹਰ ਕੱਢ ਕੇ ਦਿਖਾਓ, ਫਿਰ ਜਿਹੜਾ ਫੈਸਲਾ ਅਸੀਂ ਤੁਹਾਨੂੰ ਦੱਸਾਂਗੇ ਕੀ ਕਰਨਾ।
ਇਹ ਤਾਂ ਸੁਣਨ ਦੇ ਵਿੱਚ ਜਿਹੜਾ ਉੱਦਾਂ ਵੀ ਜਿੱਦਾਂ ਆਪਾਂ ਕਿਸੇ ਕਿਸਾਨਾਂ ਤੋਂ ਵੀ ਸੁਣਿਆ ਹੈਗਾ ਜਾਂ ਕਹਿੰਦੇ ਸੀ ਵੀ ਨਮੀ ਦੀ ਕੁਛ ਮਾਤਰਾ ਜ਼ਿਆਦਾ ਝੋਨੇ ਦੇ ਵਿੱਚ, ਕੋਈ ਇੱਦਾਂ ਦਾ ਕਾਰਨ ਤਾਂ ਨਹੀਂ ਹੈਗਾ ਜਿਹਦੇ ਕਾਰਨ ਮੰਡੀ 'ਚ ਪਈ ਹੈ ਜਿਹੜਾ ਮਾਲ ਜਿਹੜਾ ਉਤਰ ਨਹੀਂ ਲਿਆ ਜਾਂ ਉਹਦੀ ਲਿਫਟਿੰਗ ਦਾ ਇਹਨਾਂ ਨੇ ਇਹ ਕਾਰਨ ਬਣਾਇਆ?
ਨਮੀ ਦੀ ਮਾਤਰਾ 15 ਤੋਂ ਲੈ ਕੇ 17 ਤੱਕ ਹੈ। ਜਿਹੜੀਆਂ ਅੱਜ ਦੀਆਂ ਟਰਾਲੀਆਂ ਆਈਆਂ, ਅਸੀਂ ਚੈੱਕ ਕੀਤੇ ਨੇ ਮੋਚਰ। 20 22 ਦੀ ਟਰਾਲੀ ਜਿਹੜੀ ਵੀ ਆਈ ਆ, ਅਸੀਂ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਆਪਣੇ ਘਰ ਲਿਜਾ ਕੇ ਤੇ ਦਾਣੇ ਨੂੰ ਸੁਕਾਓ। ਕਿਸਾਨਾਂ ਵੱਲੋਂ ਕੋਈ ਵੀ ਕਮੀ ਨਹੀਂ ਆ, ਮਾਲ ਸੁੱਕਾ ਆ ਰਿਹਾ, ਲੇਕਿਨ ਬਸ ਇਹਨਾਂ ਦਾ ਆੜ੍ਹਤੀਆਂ ਦਾ ਤੇ ਸ਼ੈਲਰ ਮਾਲਕਾਂ ਦਾ ਜਿਹੜਾ ਉਹ ਕਹਿੰਦੇ ਸਪੇਸ ਨਹੀਂ ਆ, ਸ਼ੈਲਰ ਮਾਲਕ ਕਹਿ ਰਹੇ ਆ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਇਸੇ ਕਰਕੇ ਸਾਨੂੰ ਇਹ ਜਿਹੜਾ ਕਿਸਾਨਾਂ ਨੂੰ ਜਿਹੜਾ ਖੱਜਲ ਕੀਤਾ ਗਿਆ।
ਅੱਛਾ, ਮੇਰਾ ਇੱਕ ਹੋਰ ਸਵਾਲ ਜਿਹੜਾ ਹੈਗਾ ਤੁਹਾਡੇ ਕੋਲ, ਇੱਕ ਸਵਾਲ ਮੇਰਾ ਤੁਹਾਡੇ ਕੋਲ ਹੋਰ ਹੈਗਾ ਕਿ ਮੰਡੀਆਂ ਦੇ ਪ੍ਰਬੰਧ ਕਰਨ ਦੇ ਲਈ ਮਾਰਕੀਟ ਕਮੇਟੀ ਜਿਹੜੀ ਹੈ ਇੱਕ ਆਫਿਸ ਹੁੰਦਾ, ਇੱਕ ਦਫ਼ਤਰ ਹੈ ਜਿਹੜਾ ਸਰਕਾਰ ਦਾ, ਇੱਕ ਬਾਡੀ ਹੈ, ਉਹ ਵੀ ਇੱਕ ਮੰਡੀਆਂ ਦੇ ਵਿੱਚ ਜਦੋਂ ਸਰਕਾਰ ਦੇ ਹੁਕਮ ਜਾਰੀ ਹੁੰਦੇ ਆ, ਉਹ ਆ ਕੇ ਬੈਠ ਕੇ ਜ਼ਿਮੀਂਦਾਰਾਂ ਦੀ ਗੱਲ ਵੀ ਸੁਣਦੇ ਆ, ਜ਼ਿਮੀਂਦਾਰਾਂ ਦੇ ਹੱਕਾਂ ਦੀ ਰਾਖੀ ਵੀ ਕਰਦੇ ਆ। ਉਹਦਾ ਕੋਈ ਨੁਮਾਇੰਦਾ ਨਹੀਂ ਮੈਨੂੰ ਮੰਡੀ ਦੇ ਵਿੱਚ ਦਿਖ ਰਿਹਾ, ਕਿ ਉਹ ਅਜੇ ਤੱਕ ਆਈ ਨਹੀਂ।
ਅਸੀਂ 10 ਦਿਨ ਪਹਿਲਾਂ ਮਾਰਕੀਟ ਕਮੇਟੀ ਦੇ ਵਿੱਚ ਗਏ ਸੀ। ਚੇਅਰਮੈਨ ਸਾਹਿਬ ਸੋਤਾ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ 1 ਤਰੀਕ ਨੂੰ ਤੁਹਾਡੀਆਂ ਮੰਡੀਆਂ ਦੇ ਵਿੱਚ ਦਾਣਾ ਜਿਹੜਾ ਵਿਕਣਾ ਸ਼ੁਰੂ ਹੋ ਜਾਏਗਾ। ਲਾਈਟਾਂ ਲੱਗ ਚੁੱਕੀਆਂ, ਸਾਰੀ ਤਿਆਰੀ ਹੈ, ਆੜ੍ਹਤੀਏ ਵੀ ਤਿਆਰ ਹੈ, ਲੇਕਿਨ ਪਤਾ ਨਹੀਂ ਲੱਗ ਰਿਹਾ ਵੀ ਕੁੰਡੀ ਕਿੱਥੇ ਫਸੀ ਹੈ। ਇਸ ਕਰਕੇ ਸਾਨੂੰ ਕੁਝ ਨਹੀਂ ਦੱਸਿਆ ਜਾ ਰਿਹਾ, ਨਾ ਤੇ ਸਾਨੂੰ ਆੜ੍ਹਤੀਏ ਦੱਸ ਰਹੇ ਆ। ਆੜ੍ਹਤੀਏ ਕਹਿੰਦੇ ਜੀ ਸਾਡੀਆਂ ਮੰਗਾਂ ਨਹੀਂ ਮਨੋਰੀਆਂ, ਤੇ ਇਹ ਬਸ ਇਹੋ ਹੀ ਡਿਸਟ੍ਰੀਬਿਊਟ ਆ ਜੀ, ਤੇ ਅਸੀਂ ਤੇ ਬੈਠੇ ਆ ਆਪਣੀਆਂ ਮੰਡੀਆਂ ਦੇ ਵਿੱਚ ਲੈ ਕੇ।
ਨਹੀਂ, ਮਾਰਕੀਟ ਕਮੇਟੀ ਦੇ ਨੁਮਾਇੰਦੇ ਕਿੱਥੇ ਆ?
ਮਾਰਕੀਟ ਕਮੇਟੀ ਦਾ ਨੁਮਾਇੰਦਾ ਸਾਡੇ ਕੋਲ ਕੋਈ ਨਹੀਂ ਪਹੁੰਚਾ ਹਜੇ।
ਉਹਦੀ ਤਾਂ ਡਿਊਟੀ ਆ ਉਹਦਾ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਵੀ 1 ਤਰੀਕ ਤੋਂ ਉਹਨਾਂ ਨੇ ਆਪਣੇ ਦਫ਼ਤਰ ਜਿਹੜਾ ਮਾਰਕੀਟ ਕਮੇਟੀ ਦਾ ਮੰਡੀ ਦਾ ਇੱਥੇ ਉਹਦੇ ਜਿਹੜੇ ਨੁਮਾਇੰਦੇ ਆ।